ਲਓ ਜੀ, ਖਾਣੇ ਪੀਣ ਵਾਲੀ ਮਾਰਕੀਟ 'ਚ ਸਭ ਤੋਂ ਵੱਧ ਭੀੜ ਇਹ ਮਾਰਕੀਟ 'ਚ ਹੁੰਦੀ ਹੈ। ਤਸਾਨੋ ਇਹ, ਇਪਰ ਤਸਾਨੋ ਨਾਂ ਇਹਦਾ ਮਾਰਕੀਟ ਦਾ। ਤੇ ਸਭ ਤੋਂ ਜ਼ਿਆਦਾ ਸਮਾਨ ਹੁੰਦਾ ਇਹਦੇ ਵਿੱਚ। ਪਰ ਉਰੇ ਰੇਟ ਵੱਧ ਆ ਕੇਲਿਆਂ ਦਾ। ਅੱਜ ਜਿਹੜੀ ਸਵੇਰੇ ਆਪਾਂ ਉਹਦੇ 'ਚ ਗਏ ਤੇ 1.39 ਦਾ ਪੈਨੀ 'ਚ, ਇਹਦੇ 'ਚ 1.69। ਲੈ ਵੀ ਮੈਂਗੋ ਵੀ ਲੱਗੇ ਹੋਏ ਆ, ਪਰ ਇਹ ਅੰਬ ਇੱਟ ਵਰਗੇ ਕਿਹੜੇ ਪਏ ਹੁੰਦੇ ਆ, ਪਤਾ ਨਹੀਂ ਕਿੱਥੇ ਦੇ ਇਹ। ਇਹਦਾ 1 ਰੁਪਏ ਨੂੰ ਪੀਸ ਲੱਗਿਆ ਹੋਇਆ ਜੀ, ਇਹ ਇੱਕ ਪੀਸ 1 ਯੂਰੋ ਦਾ। ਆਹ ਕੀ ਚੀਜ਼ ਆ? ਅਮਰੂਦ ਜੇ ਹੈਂ? ਐਵਾਕਾਡੋ? ਹਾਂ, ਉਹ ਹੈ ਆਵੋਕਾਡੋ। ਇਹ ਵੀ 1 ਰੁਪਏ ਦਾ ਇੱਕ ਲੱਗਿਆ ਹੋਇਆ। ਨਾਰੀਅਲ ਵੀ ਪਏ ਆ ਬਾਈ। ਨਾਰੀਅਲ ਦਾ ਰੇਟ ਕਿਆ ਉਹ ਹੈ? 2 ਰੁਪਏ 28 ਪੈਸੇ ਦਾ ਪੀਸ ਆ। ਜੇ ਕਿਸੇ ਨੇ ਭਾਈ ਦੁਕਾਨ ਦਾ ਉਦਘਾਟਨ ਕਰਨਾ ਹੈ, ਹੈਂ, ਭੰਨਣ ਵਾਸਤੇ ਨਾਰੀਅਲ।
ਗੱਡੀ ਲੈਣੀ ਨਵੀਂ।
ਗੱਡੀ ਲੈਣੀ ਨਵੀਂ। ਇੱਧਰ ਕੀਵੀ ਪਈ ਆ। ਕੀਵੀ ਦਾ ਵੀ ਰੇਟ ਬੜਾ ਅਪ ਹੋਇਆ ਹੋਇਆ, 3 ਰੁਪਏ 98 ਨੂੰ ਕਿੱਲੋ। ਆਹ 3.48 ਨੂੰ ਕਿੱਲੋ। ਨਾਸ਼ਪਾਤੀ ਦਾ ਰੇਟ ਆ, ਉਹ ਲੱਗੀ ਵੀ 2.48 ਨੂੰ। ਪੇਰੇ। ਅੰਗੂਰ ਲੱਗੇ ਹੋਏ ਆ, ਅੰਗੂਰ ਦੇਖੋ ਕਮਲ, ਆਹ ਸਾਲੇ ਇਹ ਤਾਂ ਆਲੂ ਬੁਖਾਰੇ ਵਰਗੇ ਨੂੰ ਅੰਗੂਰ ਆ, ਕਿੱਡੇ ਕਿੱਡੇ ਆ ਨੀ। ਇਹ 3.48 ਨੂੰ ਲੱਗੇ ਹੋਏ ਆ ਕਿੱਲੋ। ਅਨਾਨਾਸ 1.48 ਨੂੰ ਕਿੱਲੋ। ਇਹ ਇੱਧਰ ਪਏ ਆ ਜੀ ਸਾਰੇ ਤੇਲ, ਅਲੀਵਾ ਹੋ ਗਿਆ, ਵਿੱਚ ਸੂਰਜਮੁਖੀ ਦਾ ਹੋ ਗਿਆ, ਮੂੰਗਫਲੀ ਦਾ ਹੋ ਗਿਆ, ਤੇ ਤੇਲ ਕਈ ਤਰ੍ਹਾਂ ਦੇ ਪਏ ਆ ਜੀ, ਤੇ ਅਲੱਗ-ਅਲੱਗ ਰੇਟ ਆ ਇਹਨਾਂ ਦੇ। ਆਹ ਮੂੰਗਫਲੀ ਦਾ, ਇਹ 3.5 ਰੁਪਏ ਲੀਟਰ ਆ ਜੀ। ਤੇ ਇੱਧਰ ਆ ਬੜੀਆਂ ਕੈਨਾਂ ਪਈਆਂ। ਇਹ ਪਈ ਆ 37 ਰੁਪਏ ਦੀ ਸੂਰਜਮੁਖੀ ਦੀ, 20 ਲੀਟਰ ਦੀ can ਹੈ। ਕਿੰਨੇ ਦੀ? 20 ਦੀ ਆ, 25 ਲੀਟਰ ਦੀ। ਹਾਂ ਵੀ ਆਪਣਾ ਕਿਆ ਰਹਿ ਗਿਆ ਹੁਣ? ਤੇਲ ਅਲੀਵੇ ਦਾ, ਅਲੀਵਾ ਚੱਕ ਤਾਂ ਲਿਆ ਹੈ। ਸੂਰਜਮੁਖੀ, ਸੂਰਜਮੁਖੀ ਦਾ ਚੱਕਣਾ। ਆਹ ਚੱਕ ਲੈ ਫਿਰ। 1 ਰੁਪਏ 43 ਪੈਸੇ ਲੀਟਰ, 10 ਲੀਟਰ ਦੀ ਆ ਮੈਂ ਕਹਿੰਦਾ ਇਹ। ਆਹੋ ਚੱਕ ਲਾ ਫਿਰ, 10 ਲੀਟਰ ਵਾਲੀ ਚੱਕ ਲਾ। ਤੇ ਇੱਧਰ ਆ ਮੱਕੀ ਦਾ ਪਿਆ, ਮੱਕੀ ਦਾ ਵੀ 4 ਰੁਪਏ 30 ਪੈਸੇ ਲੀਟਰ। ਇਹੀ ਜਿਹੀ ਸਪਰੇਅ ਆਏ ਕਰਦੀ ਤੀ ਇੰਡੀਆ, ਸਪਰੇਅ ਨੂੰ ਸੀਸੀਆਂ।
ਤੇ ਚਲੋ ਚੱਲੀਏ ਕਿਸੇ ਹੋਰ ਲਾਈਨ 'ਚ ਘੁੰਮ ਕੇ ਆਈਏ ਜੀ। ਆਹ ਬੋਰਡ ਲਾਏ ਹੋਏ ਇਹਨਾਂ ਨੇ ਉੱਪਰ ਲਿਖ ਲਿਖ ਕੇ ਵੀ ਕਿਹੜੀ ਲਾਈਨ 'ਚ ਕਿਆ ਕੁਛ ਪਿਆ।
ਇਹ ਬਣ ਗਿਆ।
ਹਾਂ, ਇਹ ਬੰਦਾ ਪਹਿਲਾਂ
ਇਹੋ ਜਿਹਾ ਤਾਂ, ਫਿਰ ਖੜਾ ਹੋਣ ਲੱਗ ਗਿਆ ਬਾਂਦਰ। ਹਾਂ। ਫਿਰ ਪੂਰਾ ਤੁਰਨ ਲੱਗ ਗਿਆ ਇਹਨੂੰ। ਹਾਂ। ਫਿਰ ਛੁਰੇ ਬਣਾ ਲਏ, ਫਿਰ ਅੱਗ ਲਾਈ ਤੀ ਜਾਂ ਬਾਲ ਜਲ ਗਏ।
ਫੇਰ ਕੋਲੇ ਦੀ ਮਸ਼ਹੂਰੀ ਕਰੀ ਹੋਈ ਆ ਇਹ।
ਫਿਰ ਕੋਲੇ ਬਣਾਏ ਇਹਨਾਂ ਨੇ, ਫਿਰ
ਹਾਂ, ਆਹ ਕੋਲੇ ਆ ਲਾਈਨ 'ਚ। ਠੀਕ ਆ। ਆ ਗਿਆ ਇਹ?
ਇਹ ਅੱਗ ਲਾਉਣ ਵਾਲਾ ਹੋਣਾ ਉਹ।
ਹਾਂ, ਅੱਗ ਬਲਦੀ ਇਹਦੇ ਨਾਲ। ਆਹ ਦੇ ਗੱਡੀ ਬਣਾਈ ਵੀ ਆ ਸੀਖਾਂ ਡੱਬੀ। ਹਾਂ। ਸੀਖ ਕਿੱਦੀ ਉਹਦੀ? ਅੱਛਾ, ਇਹਨੂੰ ਨਾਲ ਹੀ ਅੱਗ ਲੱਗਦੀ ਆ।
ਸੀਖ।
ਉਹ ਨਾ ਇਹ ਗੁਟਕੇ ਜਿਹੇ ਨੂੰ ਸਾਰੇ ਨੂੰ ਅੱਗ ਦੇਖ ਮੂਹਰੇ ਲਾਈ ਵੀ ਇਹਦੇ ਵੀ, ਇਹਨੂੰ ਬਸ ਏਸੀ ਨੂੰ ਲਾ ਦੋ ਅੱਗ ਬਸ। ਹਾਂ, ਵਿੱਚ ਰੱਖ ਦੇ ਇਹਨੂੰ ਅੱਗ ਨੂੰ। ਵਧੀਆ ਚੀਜ਼ ਬਣਾਈ ਵੀ ਹੈ ਨੀ?
ਅੱਗ ਲਾਈ ਦੋ ਰੱਖ ਦੇ ਵਿੱਚ। ਆਪਾਂ ਬਾਲਦੇ ਆ। ਉਹ ਦੂਏ ਆ। ਆ ਵੀ ਉਹੀ ਅੱਗ ਲਾਉਣੇ ਨੇ।
ਇਹਨਾਂ ਨੂੰ ਆਪ ਲਾਉਣੀ ਪੈਂਦੀ ਲਾਈਟਰ ਲੂਟਰ ਨਾਲ, ਉਹ ਆਪਣੇ ਬੰਦੇ ਉਹਨੂੰ। ਹਾਂ, ਉਹ ਚੀਜ਼ ਵਧੀਆ। ਲੋ ਜੀ, ਆਹ ਸਾਰੀ ਉਹ ਲਾਈਨ ਪੇਪਰਾਂ ਦੀ ਆ, ਟਿਸ਼ੂਆਂ ਦੀ। ਆਹੋ, ਰੇਹੜੀ ਜੀ ਤਾਂ ਭਰ ਗਈ ਆਪਣੀ। ਚਲੋ। ਲੋ ਵੀ ਬਣੇ ਬਣਾਏ ਪੀਜ਼ੇ ਵੀ ਮਿਲਦੇ ਆ। ਲੈ ਜਾ, ਲੈ ਜਾ ਕੇ ਬਸ ਗਰਮ ਕਰ ਇਹਨੂੰ ਤੇ ਛਕੋ ਭਾਈ। ਮੈਂ ਜੇ ਬੰਦਾ ਇਕੱਲਾ ਹੋਵੇ ਤਾਂ ਲੈ ਜਾ ਚੱਕ ਕੇ, ਪਰ ਇਹ ਤਾਂ ਬਹੁਤੀਆਂ ਮੋਟੀਆਂ ਨਹੀਂ ਰੋਟੀਆਂ, ਦੂਈਆਂ ਹੀ ਮਿਲਦੀਆਂ ਹੋਣਗੀਆਂ ਨੀ, ਪਤਲੀਆਂ ਜਿਹੀਆਂ ਹੀ ਮਿਲਦੀਆਂ। ਨਹੀਂ, ਆ ਪੀਜ਼ਾ ਤਾਂ ਹੈ ਉਹ ਆ।
ਸੈਂਡਵਿਚ ਦੇ ਬੋਕਸ ਮਿਲਦੇ ਆ।
ਹਾਂ। ਆਹ ਚਾਕਲੇਟ ਵਗੈਰਾ, ਆਈਸਕ੍ਰੀਮ ਵਗੈਰਾ ਪਈ। ਲੂਣ, ਲੂਣ ਚੱਕ ਲਾ, ਕਾਲਾ ਲੂਣ ਚੱਕ ਲਾ ਨਾਲੇ। ਹਾਂ, ਮਿਲ ਜਾਣਾ ਕਾਲਾ ਲੂਣ, ਹੋਊਗਾ ਉਰੇ। ਨਹੀਂ, ਇੰਡੀਅਨ ਦੁਕਾਨ ਤੇ ਲਿਆਉਣੇ ਜਾ ਕੇ। ਲੈ ਵੀ ਕਾਊਂਟਰਾਂ 'ਤੇ ਭੀੜ ਉਰੇ ਵੀ ਬਹੁਤ ਆ, ਉਰੇ ਵੀ ਲੱਗੂ ਟਾਈਮ। ਵੈਸੇ ਤੇ ਮਾਰਕੀਟ ਭਰੀ ਹੋ ਰਹਿੰਦੀ ਹੈ ਜੀ ਆਇਓ। ਹਾਂ, ਇਹ ਨਹੀਂ ਕਦੇ ਵੀ ਖਾਲੀ ਹੁੰਦੀ। ਇਹ ਤਾਂ ਜਿੱਥੇ ਮਰਜ਼ੀ ਚਲੇ ਜਾਈਏ ਇਹਨਾਂ ਦੀ ਬ੍ਰਾਂਚ 'ਚ। ਉਧਰ ਤਾਂ ਬੜੀ, ਹਾਂ, ਇਹ ਤਾਂ ਹਾਂ, ਇਹਦਾ ਹੀ ਉਰੇ ਤਾਂ ਆਇਓ ਰੌਣਕ ਲੱਗੀ ਰਹਿੰਦੀ ਆ ਮਾਰਕੀਟ 'ਚ, ਜਿੱਥੇ ਵੀ ਇਹਨਾਂ ਦੀ ਬ੍ਰਾਂਚ ਹੈ। ਬਣੇ ਹੋਏ ਵੀ ਦੇਖ ਲੈ ਵੀ ਇੱਧਰ ਦੇ ਸਟਾਰਟ ਹੋਏ ਵੇ 30 ਕਾਊਂਟਰ ਆ ਇਹਨਾਂ ਦੇ, 30 'ਚ ਤੇ 15 ਚੱਲਦੇ ਹੋਣਗੇ, ਪਰ 15 ਭਰੇ ਭਰੇ ਪਏ ਆ ਪੂਰੇ। ਆਹ ਦੇਖ ਲੈ ਜਵਾਕਾਂ ਦੇ ਖਿਲੌਣੇ ਹੀ ਪਏ ਆ ਭਾਈ। ਲੈ ਵੀ ਇਹ ਕਮਲਪ੍ਰੀਤ ਨੂੰ ਆਹ ਬਾਈ ਨੇ, ਵੀਰ ਨੇ ਸਾਨੂੰ ਰਸਤੇ ਪਾਇਆ ਤਾ, ਇਹ ਵੀਰ ਨੇ ਲਵਾਇਆ ਕੰਮ ਤੇ ਸਾਨੂੰ। ਹਾਂ, ਨਾ ਨਾ, ਪੱਕੀ ਗੱਲ ਆ ਬਾਈ, ਤੈਂ ਹੀ ਵੀਰ ਰਸਤੇ ਪਾਇਆ ਨੀ।
ਉਹ ਨਹੀਂ, ਨਹੀਂ, ਇਹ ਹਾਂ। ਆਪਣੀ ਮਿਹਨਤ ਤੇ ਬੰਦੇ ਦੀ, ਆਪਾਂ ਥੋੜ੍ਹੀ।
ਲਓ ਜੀ, ਮੁੰਡਾ ਮਿਲ ਗਿਆ ਸੀ ਯਾਰ ਦੋਸਤ, ਤੇ ਬਾਈ ਵੀਰ ਕੋਲ ਖੜ੍ਹ ਗਏ ਸੀ। ਲੈ ਵੀ ਕਮਲ, ਉਰੇ ਪਈ ਆਹ ਕਰੀਮਾਂ ਵਾਲੀ ਲਾਈਨ ਯਾਰ, ਮੈਂ ਕਹਿੰਦਾ।
ਹਾਂ, ਇੱਧਰ ਇੱਧਰ ਕਰੀਮਾਂ ਹੀ ਪਈਆਂ ਸਾਰੀਆਂ।
ਹਾਂ, ਆਹ ਲਾਈ ਹੋਈ ਕਰੀਮਾਂ। ਚੱਕ ਤੂੰ। ਆਹ ਚੱਕ ਲੈ ਸੀਰਾ ਪਿਆ। ਉਹ ਸਾਹਮਣੇ ਪਈ ਇੱਕ। ਵਿਟਾਮਿਨ ਵਗੈਰਾ ਵੀ ਲੱਗੇ ਪਏ ਆ ਭਾਈ ਇੱਥੇ। ਚੱਕਣਾ ਤਾਂ ਨਹੀਂ ਭਾਈ ਕੋਈ ਓਮੇਗਾ 3 ਵਗੈਰਾ, ਵਿਟਾਮਿਨ ਵਗੈਰਾ? ਚੱਲੀਏ? ਨਹੀਂ, ਚਲੋ ਨਿਕਲੋ। ਨਹੀਂ ਨਹੀਂ, ਮੇਰਾ ਤਾਂ ਵਿਟਾਮਿਨ ਡੀ ਘੱਟ ਤਾ। ਆਹ 20, ਇਹ 2000 ਵਾਲੀ ਆ, ਉਹ ਮੇਰੇ ਖਿਆਲ 6000, 60,000 ਵਾਲੀ ਮੇਰੇ ਖਿਆਲ। ਉਹ ਹਫ਼ਤੇ 'ਚ ਇੱਕ ਖਾਣੀ ਆ, ਰੋਜ਼ ਦੀ ਇੱਕ ਖਾਣੀ ਆ।
3 ਮਹੀਨੇ ਦੀਆਂ ਇਹ, 3 ਮਹੀਨੇ ਦਾ ਕੈਪਸੂਲ ਆ।
ਹਾਂ, ਬਸ ਫਿਰ ਰੋਜ਼ ਦੀ ਇੱਕ, 90 ਇਹਦੇ 'ਚ, ਰੋਜ਼ ਦੀ ਇੱਕ ਖਾਣੀ ਆ ਇਹ। ਇਹਦੀ ਫਿਰ ਉਹਦੀ ਹੋਈ ਪਾਵਰ ਵੀ ਘੱਟ ਆ। ਹੈਂ? ਇਹ ਕਿੰਨੀ ਆ?
ਇਹ ਕਿੰਨੀ ਹੋਊਗੀ?
ਇਹ ਰੋਜ਼ ਇੱਕ ਕੈਪਸੂਲ ਲੈਣਾ, ਲਿਖਿਆ ਵਾ, ਰੋਜ਼ ਨਹੀਂ ਕਰਨਾ।
ਇਹ ਪਤਾ ਨਹੀਂ ਬਾਈ।
ਆਹ ਵੀ ਕੋਈ ਵਿਟਾਮਿਨ ਦੀ ਆਹੀ ਆ, ਮੈਂ ਕਹਿੰਦਾ ਆਹੀ ਚੱਕ ਕੇ ਲੈ ਕੇ ਗਿਆ।
ਹਾਂ, ਆਹੀ ਲੈ ਕੇ ਗਿਆ।
100 ਲੱਗਦੀ ਆ।
ਇਹ ਘੱਟ ਆ ਫਿਰ ਜਮਾਂ। ਓਮੇਗਾ 3 ਵੀ ਪਿਆ। ਓਮੇਗਾ 3 ਜਮਾਂ ਹੀ ਛੋਟਾ ਜਿਹਾ ਰੱਖੀ ਵੀ ਆ, 60 ਕੈਪਸੂਲ ਇਹਦੇ ਵਿੱਚ। ਪਏ ਆ ਓਮੇਗਾ 3 ਘਰ ਵੀ ਪਏ ਆ ਕਮਲ। ਹਾਂ, ਉਹ ਬੜਾ ਡੱਬਾ ਪਿਆ ਜੇ ਲਿਖਾਣਾ ਉੱਥੇ। ਹਾਂ, ਉਹ ਕੋਈ ਐਡਾ ਤਾਂ ਪਿਆ ਘੜਾ ਜਿਹਾ ਗੁਰਪ੍ਰੀਤ ਇੱਥੇ ਘਰੇ।
ਮੈਂ ਉਹ ਗੱਲ ਕਰਦੀ ਆ, ਮੈਂ ਕਿਹਾ ਆਹ ਵੀ ਪਾਉਣਾ।
ਆਹ 29 ਰੁਪਏ ਦਾ, 29 ਰੁਪਏ 90 ਪੈਸੇ ਨੂੰ ਓਮੇਗਾ 3।
ਡੋਨਟਸ ਵੀ ਪਏ ਆ।
ਇਹਦਾ ਕੋਈ ਊਂ ਰੱਖ ਗਿਆ ਚੱਕ ਕੇ, ਉੱਧਰ ਦੇ ਚੱਕਿਆ ਹੋਣਾ, ਉਰੇ ਲਿਆ ਕੇ ਮਨ ਬਦਲ ਗਿਆ। ਜਾਂ ਕੋਈ ਜਵਾਕ ਚੱਕ ਲਿਆ ਹੋਣਾ, ਰੱਖ ਕੇ ਉਹਨਾਂ ਨੇ ਵਿੱਚ ਤੇ ਕੱਢ ਕੇ।
ਹੋਣੀ ਵੀ ਚੱਕ।
ਹਾਂ, ਚਲੋ ਫਿਰ ਚੱਲੀਏ। ਲੱਗੋ ਕਾਊਂਟਰ ਪਰ। ਆ ਇੱਥੇ ਆ ਜੀ, ਇੱਥੇ ਆ ਦੇ, ਰੱਖੋਗੇ ਸਮਾਨ। ਮਿਲ ਗਈ, ਮਿਲ ਗਈ ਵਾਰੀ, ਆ ਜਾਓ। ਆ ਗਈ ਵਾਰੀ, ਹਾਂ, ਇੱਥੇ ਹੀ ਆ ਜਾਓ। ਹੈਂ? ਚਾਨਣਾ, ਹਨੇਰਾ ਕਿੱਥੇ ਹੋ ਗਿਆ ਨੇ? ਲਓ ਜੀ, ਖਰੀਦਦਾਰੀ ਹੋ ਗਈ ਆਪਣੀ। ਰੱਖੋ ਭਾਈ ਸਮਾਨ।
ਸਾਰਾ ਕੁਛ ਹੀ ਮਿਲਦਾ, ਕੰਘੇ ਵੀ ਪਏ ਆ। ਕੰਘੇ ਪਏ ਆ। ਇੰਡੀਆ ਵਾਲੀ ਆ ਦੇ। ਹੈਂ? ਦੋਵੇਂ ਵੀ ਕੰਘੇ ਪਏ ਇੰਡੀਆ ਵਾਲੇ ਨਾਲ ਦਾ ਦੇ। ਹੋਰ ਸਭ ਤੋਂ ਵੱਧ ਤੇਲ ਆਪਣੇ ਇੰਡੀਅਨ ਹੀ ਵਰਤਦੇ ਆ। ਉਹ ਤਾਂ ਹੀ ਦੇਖਦੇ ਧਿਆਨ ਨਾਲ ਵੀ ਕਿੱਡਾ ਪੀਪਾ ਰੱਖੀ ਜਾਂਦੇ ਆ। ਇਹ ਗਲਤ ਆ ਵੀ। ਕਾਲਾ ਨੂਣ ਮਿਲਿਆ ਨਹੀਂ ਗੁਰਪ੍ਰੀਤ? ਉਹ ਤਾਂ ਦੂਆ ਹੈ, ਸੈਂਧਾ ਨਮਕ। ਸੈਂਧਾ ਹੀ ਕਹਿੰਦੇ ਆ। ਲਓ ਜੀ। ਹੋ ਗਿਆ। ਮੈਂ ਗੁਰਪ੍ਰੀਤ ਰੱਖ। ਕਿੰਨੇ ਦਾ ਆਇਆ ਕਮਲ?
107 ਰੁਪਏ ਦਾ, ਯੂਰੋ ਦਾ।
107 ਯੂਰੋ ਦਾ?
107 ਯੂਰੋ।
ਦੇਖ ਵੀ ਲਿਓ, ਗਲਤ ਤਾਂ ਨਹੀਂ ਲਾਤਾ ਰੇਟ। ਹਾਲੇ ਆਪਣੀ ਘਰੇਲੂ ਜੀ ਵੀ ਆਉਣੀ ਜੀ ਉਹ ਆ। ਹੋਰ ਆ ਰੇਹੜੀ ਜੀ ਤਾਂ ਆਉਣੀ ਉਹ ਆਪਣੀ।
ਅਸੀਂ ਜਦ ਉੱਥੇ ਖੇਤੀ ਦਾ ਕੰਮ ਕਰਦੇ ਸੀ, ਇਕੱਠੇ ਤਿੰਨ ਚਾਰ ਭਰ ਕੇ ਲੈ ਕੇ ਜਾਇਆ ਕਰਦੇ ਸੀ। ਉੱਥੇ ਕਿਹੜਾ ਟਾਈਮ ਲੱਗਦਾ ਤਾ ਜੀ? ਹਾਂ। ਡੇਢ ਦੋ ਮਹੀਨੇ ਬਾਅਦ ਆਉਣਾ।
ਬਾਕੀ ਗੱਲ ਆ।
ਹੁੰਦਾ ਕਿੰਨੇ ਦਾ ਤਾ ਸਮਾਨ? 700 ਯੂਰੋ ਦਾ, 800 ਯੂਰੋ ਦਾ।
ਕਿਆ ਬਾਤ ਹੈ।
ਪੰਜ ਛੇ ਜਣੇ ਹੁੰਦੇ ਸੀ ਉਹ। ਉਹ ਤਾਂ ਮਾਲਕ ਦੇ ਆਪਣੀ ਮਰਜ਼ੀ ਨਾਲ ਲੈ ਕੇ ਆਉਂਦਾ ਹੁੰਦਾ।
ਕੌਫੀ ਪੀਣੀ, ਕੌਫੀ? ਹੈਂ? ਆ ਜਾ, ਆਊਗੀ ਭਾਣੇ ਹੈਗੀ ਮੇਰੇ ਕੋਲ। ਆ ਲਓ ਬਈ, ਕੌਫੀ ਪੀਏ।
ਲੱਭ ਰਹੀ ਹੈ।
ਹਾਂ, 14 ਨੰਬਰ ਹੈ ਕਾਪੂਚੀਨੋ ਦਾ। ਵਾਹ। ਇਹ ਉਹ ਦੇਖੋ, ਉਹ ਉੱਥੇ ਬਣਦੀ, ਉਹ ਨਿਕਲੀ ਗਲਾਸੀ। ਉਹ ਘੁੰਮੀ। ਕਿੱਥੇ ਚੱਲੀ ਇਹ ਘੁੰਮ ਕੇ? ਸਮਾਨ ਸਮੂਨ ਗਿਰਦਾ ਹਲੇ ਉਹਦੇ 'ਚ। ਕੌਫੀ ਦੇ ਇਹਦੇ 'ਚ ਸਾਰੇ ਨਿਚੋੜਨੀ ਇੱਧਰ ਤੇ ਮਸ਼ੀਨ ਜੀ ਨੂੰ ਦੱਬ ਕੇ। ਕੌਫੀ ਵਧੀਆ ਬਣਾਉਂਦੀ ਵਾਲੀ ਮਸ਼ੀਨ ਜੀ। ਕਿਉਂਕਿ ਇਹਦੇ 'ਚ ਬੀਜ ਪੈਂਦੇ ਆ ਨਾ, ਬੀਜ ਆ ਕੌਫੀ ਵਾਲੇ। ਇਹ ਆ ਲੈ ਆ ਗਿਆ। ਇਹ ਪੂਰੇ ਨਿਚੋੜਨੀ ਕੌਫੀ ਇਹਦੇ 'ਚ। ਉਹ ਚੱਕ ਆ ਗਈ।
Scusa, quanto ci vuole per il caffè?
55.
Quanto?
50.
5. Grazie.
Prego, signora.
Grazie.
ਚਲੋ।
ਆਹ ਸਿਕਿਉਰਿਟੀ ਗਾਰਡ ਦੇ ਕੱਪੜੇ ਵੀ ਪੁਲਿਸ ਵਾਲਿਆਂ ਨਾਲ ਦੇ ਦਿੱਤੇ ਵੇ ਇਹਨਾਂ ਨੇ, ਦੇਖ ਲਾ ਹੈਂ। ਇਹਨਾਂ ਦੇ ਉੱਥੇ ਮੈਗਜ਼ੀਨ 'ਚ ਜਿੱਥੇ ਖਾਲੀ ਕਰਨ ਜਾਂਦੇ ਤੇ, ਮੈਂ ਗਿਆ ਕਈ ਵਾਰ ਉੱਥੇ ਤੇਰੇ ਵਰੋਨਾ ਵਾਲੀ ਸਾਈਡ।
ਹਾਂ।
ਚਰਿਆ ਇਹਨਾਂ ਦਾ ਉੱਥੇ ਖਾਸਾ ਬੜਾ ਮੈਗਜ਼ੀਨ ਇੱਪਰ ਦਾ, ਉੱਥੇ ਵੀ ਆਹੀ ਆ, ਉੱਥੇ ਜਿਹੜੇ ਆ ਮੂਹਰੇ ਪੁਲ ਤੇ ਨੇਰੀਏ ਬਹਿੰਦੇ ਆ।
ਹਾਂ।
ਆਇਓ ਗੰਨਾਂ ਗੁੰਨਾਂ ਲਈ ਬੈਠੇ ਆ ਉਹ। ਨਹੀਂ, ਮੈਂ ਨਹੀਂ ਪੀਣੀ ਯਾਰ। ਨਹੀਂ, ਨਹੀਂ, ਦਿਨਾਂ ਦਾ ਫਰਕ ਪੈ ਗਿਆ। 5:30 ਹੋ ਗਏ, ਸੂਰਜ ਹਾਲੇ ਖੜਾ ਹੈ।
ਹਾਂ, 6 ਵਜੇ ਪੂਰਾ ਹੁੰਦਾ ਤਾਂ।
ਹਾਂ, ਜਦ ਅਸੀਂ ਗਏ ਤੇ ਇੰਡੀਆ ਨੂੰ, ਜਦ ਹੋ ਜਾਂਦਾ ਤਾ 4:45 ਹਨੇਰਾ, 5 ਕੁ ਵਜੇ। ਚਲੋ, ਚੱਲੀਏ। ਲੈ ਚੱਲ ਫਿਰ ਤਾਂ ਰੱਖ ਸਮਾਨ ਰੱਖੀਏ। ਹਾਂ, ਇਹਨੂੰ ਕਮਲ ਦੇਖ ਕੇ ਲਾਈਂ ਸੈੱਟ ਜੀ।
ਤੇ ਗਿਰੇ ਨਾ।
ਹਾਂ, ਗਿਰੇ ਨਾ ਕਿਤੇ ਪਿੱਛੇ, ਨਹੀਂ ਤੇਲ ਏ ਤੇਲ ਹੋ ਜਾਵੇ। ਸੁੱਗੋ ਵੀ ਕਮਲ, ਆਲੇ ਦੁਆਲੇ ਰੱਖੀਂ, ਬੋਤਲਾਂ ਇਕੱਠੀਆਂ ਨਾ ਰੱਖੀਂ।
ਰੱਖ ਦੇਣੀ ਆਪਾਂ ਨੇ।
ਹਾਂ। ਨਹੀਂ, ਇਹ ਤਾਂ ਕਿਆ ਕਰਦੀ। ਆਹ ਲੈ ਪਾਸਤਾ ਰੱਖ ਤੂੰ। ਤੇ ਆਹ ਫੜ ਕੇਲੇ।
ਇੱਕ ਪਾਸਤਾ ਉੱਧਰ ਫਸਾ ਦਿੰਦੇ ਆ।
ਹੈਂ? ਲੈ, ਹੋ ਗਿਆ ਡਨ, ਕਰ ਦੇ ਬੰਦ। ਬਾਈ ਨੇ ਦੇਖ ਲਾ, ਕੱਲੀ ਉਹ ਆਹੀ ਚਮਕਦੀ ਆ ਜੀਪ ਖੜੀ ਹੈ। ਧੋ ਕੇ ਲੈ ਕੇ ਆਇਆ, ਪਾਲਿਸ਼ ਪੂਲਿਸ਼ ਮਾਰੀ ਹੋਈ ਆ। ਚਲੋ ਭਾਈ, ਚੱਲੀਏ।
ਚਲੋ।